ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੌਨ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਸੂਈ ਸਬਾਈ ਝੋਟੀ ਦਿਖਾ ਦਿਆਂਗੇ, ਕਿਹੜਾ ਸੂਆ ਸੂਈ ਹੈ ਜਾਂ ਕਿੰਨੇ ਕੁ ਦਿਨ ਹੋਇਆ ਸੂਈ ਨੂੰ, ਸਾਰਾ ਕੁਝ ਬਾਪੂ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਣਾ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਪਿੰਡ ਆਪਣਾ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਆਪਾਂ ਨੂੰ ਤਪਾ ਮੰਡੀ
ਨੇੜੇ ਪਿੰਡ ਤਪਾ ਵੀ ਨੇੜੇ ਹੈ ਜੀ, ਘੜੇਲਾ ਘੜੇਲੀ ਵੱਲੋਂ ਪਟਿਆਲਾ, ਰਾਮਪੁਰਾ ਵੀ ਨੇੜੇ ਆ।
ਤੇ ਰਾਮਪੁਰਾ ਵੀ। ਤੇ ਅੰਕਲ ਜੀ ਅੱਜ ਫਿਰ ਇੱਕ ਦਿਖਾ ਰਹੇ ਮੱਝ, ਮਗਰ ਕੀ ਆ ਗਿਆ ਜੀ?
ਹਾਂ ਜੀ, ਇੱਕ ਮੱਝ। ਮਗਰ ਕੱਟਾ ਜੀ।
ਓਕੇ, ਮਗਰ ਆ ਗਿਆ ਕੱਟਾ। ਤੇ ਸੂਆ ਕਿਹੜਾ ਜੀ ਇਹ?
ਸੂਆ ਤੀਜਾ ਜੀ।
ਤੀਜਾ ਸੂਆ ਸੂਪੀ। ਕਦੋਂ ਕੁ ਸੂਪੀ ਜੀ?
ਇਹ ਕੱਲ ਸੂਈ ਹੈ ਜੀ।
ਕੱਲ ਸੂਏ। ਕਿੰਨਾ ਕੁ ਬੋਲਾ ਹੋਣਾ ਹੋਊ ਇਹ ਤੇ ਅੰਦਾਈ ਤੇ ਅੰਦਾਈ ਆ ਦੁੱਧ ਕਿੰਨਾ ਕੱਢ ਦੂ ਜੀ?
ਬੌਲਾ ਜੀ ਨੌ ਲੀਟਰ ਹੁਣ ਖੁੱਲਾ ਹੈਗਾ। ਦੁੱਧ ਚੌਦਾਂ ਕਿਲੋ ਮਾਲਕਾਂ ਨੇ ਦੱਸਿਆ, ਚੌਦਾਂ ਪੰਦਰਾਂ ਕਿਲੋ ਚੋਇਆ ਵਾ।
ਬਾਕੀ ਦੀ ਅਗਲੇ ਦੀ ਸੇਵਾ ਹਨਾ ਤੇ ਸਮਝ ਅਗਲੇ ਦੀ।
ਬਾਕੀ ਸੇਵਾ ਹੈਗਾ। ਹਾਂਜੀ ਹਾਂਜੀ।
ਓਕੇ ਜੀ, ਖੋਲੋ ਜੀ ਦਾ ਤੋਰਾ ਕਰਾ ਦਈਏ। ਇੱਕ ਚੰਗੀਆਂ ਚ ਆ ਗਈ ਜੀ, ਕੱਦ ਕਾਠ ਪੂਰਾ ਚੰਗਾ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਤੇ ਮਗਰ ਕੱਟਾ ਜੀ। ਜੇਰ ਜੱਪੇ ਦੀ ਬਾਪੂ ਕੰਪਲੀਟ ਆ?
ਐ ਜਮਾਂ ਓਕੇ ਆ।
ਓਕੇ ਜੀ, ਜੇਰ ਜੱਪੇ ਦੀ ਕੰਪਲੀਟ ਆ।
ਇੱਧਰ ਹੋ ਜਾ ਅਰਸ਼।
ਤੇ ਲੇਵਾ ਕਰ ਮਾਈ ਨੂੰ ਐਚ ਐਫ ਬੈੜਾ ਵਰਗਾ ਜਮਾ ਹਨਾ।
ਹਾਂ ਜੀ, ਲੇਵਾ ਬਥੇਰਾ ਮੈਂ ਇਹਨੂੰ
ਆਹ ਦੇਖੋ ਜੀ, ਨੇੜ ਤੋਂ ਕਰਾਵਾਂ ਨੇੜਾ ਚੱਕ। ਆਹ ਦੇਖੋ, ਲੈ ਚਲੋ ਜੀ, ਲੈ ਚਲੋ, ਲੰਮੀ ਲੈ ਚਲੋ।
ਤੋਰ ਦੇਗਾ। ਹਾਂ,
ਆਹ ਦੇਖੋ ਥਣ ਹਵਾਨੇ ਦੀ ਇੱਕ ਨੰਬਰ। ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਤੇ ਬੌਲੇ ਚ ਹਜੇ ਪੂਰੀ ਨਹੀਂ ਖਾਲੀ ਏ।
ਮੋੜ ਲਿਆ
ਮੋੜ ਲਿਓ ਜੀ। ਤੇ ਚੰਗੀ ਬਰੀਕ ਕੁੰਬਲੇ ਦੀ ਤੇ ਬਰੀਕ ਮੂਹਰੋਂ ਛਾਤੀ ਦੀ, ਥਣ ਹਵਾਨੇ ਦੀ ਐਕਸਟਰਾ ਹੀ ਆ।
ਹੌਲੀ ਹੌਲੀ।
ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊ ਜੀ। ਆਹ ਦੇਖੋ ਲੇਵਾ ਤੁਹਾਨੂੰ ਫੇਰ ਨੇੜੇ ਤੋਂ ਕਰਾ ਦਈਏ ਚੈੱਕ। ਆਹ ਕਰੋ ਜੀ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਪਰੇ ਹੋ ਜਾ ਪੁੱਤ।
ਆਹ ਦੇਖੋ ਵੀਰੋ, ਆ ਗਈ ਹੈ ਝੋਟੀ। ਤੇ ਪਸਮਾ ਪਸਮੂ ਦੀ ਇੱਕ ਨੰਬਰ, ਨੇੜੇ ਤੋਂ ਵੀ ਲਾ ਕੇ ਕੈਮਰਾ ਦਿਖਾ ਦਿਆਂਗੇ ਜੀ। ਤੇ ਬਾਕੀ ਦਾ ਅਗਾੜੀ ਪਿਛਾੜੀ ਦੀ ਪੂਰੀ ਚੰਗੀ, ਹਵਾਨਾ ਗਾਂਹ ਤੋਂ ਵੀ ਹੋਟੰਗ ਗਾਂਹ ਪਿਆ ਤੇ ਪਛਾਂ ਵੀ ਚੰਗਾ ਪਿਆ ਜੀ। ਤੇ ਦੁੱਧ ਤਾਂ ਬਾਪੂ ਜੀ ਬਾਕਾ ਹੀ ਕੱਢਣਾ ਹਨਾ,
ਬਾਕੀ ਕੱਢੂ ਜੀ, ਮੈਂ ਸਹੀ ਵੀ ਦਿੰਦੀ ਆ ਲੇਵੇ ਤੋਂ
ਲੇਵੇ ਤੋਂ ਸਹਿਤੀ ਦਿੰਦੀ ਆ। ਬਾਕੀ ਦੇ ਚਬਾਈ ਚਬੂਈ ਦੀ ਬਹੁਤ ਸਾਫ਼ ਹੋਣੀ ਆ ਹਨਾ।
ਬੰਦੇ ਨੇ ਚਾਚਾ ਨਾਲ। ਹਾਂ ਜੀ, ਚੋਆ ਇੱਕ ਨੰਬਰ ਆ, ਦੇਖ ਲਓ।
ਹੂੰ, ਥੱਲੇ ਤਾਂ ਬੇਫਿਕਰ ਰਵੇ ਬੰਦਾ ਹਨਾ।
ਹਾਂ ਜੀ, ਬੇਫਿਕਰ ਹੋ ਕੇ ਲੈ ਜੀ।
ਆ ਲਓ ਜੀ, ਓਕੇ ਜੀ ਬਸ।
ਜਮਾ ਓਕੇ ਆ ਜੀ, ਜਮਾ।
ਥੱਲਿਓਂ ਤਾਂ ਹਨਾ ਸੌ ਦੀ ਸੌ ਹੀ ਆਪਾਂ ਕਹਿ ਸਕਦੇ ਆ।
ਹਾਂ ਜੀ, ਸੌ ਦੀ ਸੌ। ਹਾਂ ਜੀ,
ਤੇ ਉੱਠ ਖੜੋ ਮਾੜਾ ਜਿਹਾ।
ਆਪਣੇ
ਥਣ ਹਵਾਨੇ ਦੀ ਹੁਣ ਤੁਹਾਨੂੰ ਦਿਖਾਵਾਂਗੇ। ਹਲਾਈ ਪੁੱਤ ਮਾੜੀ।
ਹੁਣ ਤੋੜ ਕੇ ਦਿਖਾਓ ਦੀਪੂ ਵਾਲੀ ਜੀ।
ਆਹ ਦੇਖੋ ਜੀ। ਹੂੰ, ਤੋਰ ਦੇ ਤੋਰ ਦੇ ਜੀ।
ਹੁਣ ਮੈਂ ਜੋ ਚਾਹੇ ਤੋਰ ਦੇ ਪੁੱਤ ਮੜੀ ਜੀ।
ਤੇ ਡਿਮਾਂਡ ਕੀ ਆ ਗਈ ਬਾਪੂ ਫਿਰ ਇਹਦੀ
ਡਿਮਾਂਡ ਜੀ ਵੇਚਣ ਵਾਲੀ ਕਰਾਂਗੇ, ਕੋਈ ਡੂਢ ਨਹੀਂ ਮੰਗਣਾ, ਇੱਕ ਚਾਲੀ ਨਹੀਂ ਮੰਗਣਾ, ਇੱਕ ਦਸ ਦੀ ਮੈਂ ਦੇ ਦਿਆਂਗੇ, ਮਾਨਦਾਨ ਕਰ ਦਿਆਂਗੇ।
ਮਾਨਦਾਨ ਵਿੱਚੋਂ? ਓਕੇ ਜੀ, ਜਮਾ ਜਾਇਜ਼ ਰੇਟ ਆ। ਬਾਕੀ ਦਾ ਥਣ ਹਵਾਨੇ ਦੀ ਬਹੁਤ ਚੰਗੀ ਆ। ਤੇ ਬਾਕੀ ਦਾ ਦੁੱਧ ਵਾਲਾ ਸੌਦਾ ਜਮਾ।
ਦੋਵਾਂ ਦੁੱਧ ਵਾਲਾ ਜੀ।
ਆਹ ਦੇਖੋ ਜੀ, ਹੂੰ, ਮੋੜ ਲਿਓ ਜੀ ਬਸ।
ਦੋ ਰੱਖਣ ਦੀ ਲੋੜ ਨਹੀਂ, ਕੱਲੀ ਬਥੇਰੀ ਆ।
ਓਕੇ, ਸਿੰਗਲ ਹੀ ਬਹੁਤ ਆ ਜੀ। ਹਵਾਨੇ ਦੀ ਪੂਰੀ ਸਾਫ਼ ਤੇ ਮਗਰ ਆ ਗਿਆ ਕੱਟਾ। ਦੁੱਧ ਕਰਮ ਆਈ ਨੇ ਦੇਣੇ ਦੇਣਾ ਤੇ ਦੁੱਧ ਤੇ ਜਦੋਂ ਆ ਗਈ ਲੇਵਾ ਇਦੂ ਵੀ ਡਬਲ ਕਰ ਲੈਣਾ।
ਬਰੀਕੀਆਂ ਦੇਖ ਬੂਟੇ, ਬਰੀਕੀ ਬਰੂਕੀ ਬਹੁਤ ਐ ਮੈਂ ਚ।
ਹੂੰ, ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਮਾਨ ਸਨਮਾਨ ਹੋ ਜੂ। ਪਿੰਡ ਜਾਉਂਦਾ ਜੀ। ਨੰਬਰ ਬਾਈ ਦਾ ਛਿਹੱਤਰ ਨੌ ਪੈਂਹਠ ਜ਼ੀਰੋ ਉਨੱਤੀ ਪੱਚੀ, ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।